ਮੇਰਾ ਨਾਮ ਮਨੀਸ਼ ਹੈ ਮੇਰੀ ਉਮਰ ਸਿਰਫ 19 ਸਾਲ ਹੈ ਮੇਰੇ ਘਰ ਦੇ ਹਾਲਾਤ ਠੀਕ ਨਹੀਂ ਸਨ ਇਸ ਕਰਕੇ ਮੈਨੂੰ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲਈ ਜਾਣਾ ਪੈਂਦਾ ਸੀ ਫਿਰ ਮੈਂ ਇੱਕ ਬਹੁਤ ਹੀ ਚੰਗੇ ਘਰ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਜਿਸ ਦੀ ਮਾਲਕਨ ਦਾ ਨਾਮ ਸ਼ਿਲਪਾ ਸੀ ਉਹ ਬਹੁਤ ਚੰਗੀ ਔਰਤ ਸੀ ਅਤੇ ਉਸ ਦਾ ਘਰ ਬਹੁਤ ਵੱਡਾ ਅਤੇ ਸੁੰਦਰ ਸੀ ਮੈਨੂੰ ਅਜੇ ਘੜੀ ਪਸੰਦ ਸਨ ਜੋ ਬਹੁਤ ਪੁਰਾਣੇ ਢੰਗ ਨਾਲ ਬਣਾਈ ਹੁੰਦੇ ਸਨ ਮੈਂ ਉੱਥੇ ਕੰਮ ਕਰਦਾ ਸੀ ਉਸ ਦਾ ਇੱਕੋ ਇੱਕ ਪੁੱਤਰ ਸੀ ਜੋ ਮੇਰੇ ਆਉਣ ਜਾਣ ਵੇਲੇ ਮੇਰੇ ਤੇ ਨਿਗਾ ਰੱਖਦਾ ਸੀ ਅੱਜ ਤੱਕ ਉਸ ਨੇ ਨਾ ਤਾਂ ਮੈਨੂੰ ਕੁਝ ਕਿਹਾ ਅਤੇ ਨਾ ਹੀ ਕੋਈ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਪਰ ਉਸ ਦੇ ਮੇਰੇ ਉੱਤੇ ਨਜ਼ਰ ਰੱਖਣ ਨੇ ਮੈਨੂੰ ਪਰੇਸ਼ਾਨ ਕਰ ਦਿੱਤਾ ਫਿਰ ਇੱਕ ਦਿਨ ਮੇਰੀ ਮਾਲਕਣ ਨੇ ਮੈਨੂੰ ਕਿਹਾ ਕਿ ਉਹ ਮੈਨੂੰ ਆਪਣੇ ਘਰ ਦੀ ਨੌਂ ਬਣਾਉਣਾ ਚਾਹੁੰਦੀ ਹੈ ਇਹ ਮੇਰੇ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਸੀ ਕਿਉਂਕਿ ਮੈਂ ਉਹਨਾਂ ਦੇ ਘਰ ਇੱਕ ਸਧਾਰਨ ਨੌਕਰਾਨੀ ਸੀ ਤੇ ਮੈਂ ਖੁਦ ਉਸ ਘਰ ਦੀ ਮਾਲਕਣ ਬਣਨ ਜਾ ਰਹੀ ਸੀ ਮੈਂ ਤੁਰੰਤ ਹਾਂ ਕਰ ਦਿੱਤੀ ਅਤੇ ਉਸਦੇ ਪੁੱਤਰ ਨਾਲ ਵਿਆਹ ਕਰਵਾ ਲਿਆ ਵਿਆਹ ਤੋਂ ਬਾਅਦ ਉਸ ਨੇ ਮੈਨੂੰ ਦੱਸਿਆ ਕਿ ਉਹ ਮੈਨੂੰ ਬਹੁਤ ਪਿਆਰ ਕਰਦਾ ਹੈ ਇਸ ਲਈ ਉਹ ਮੇਰੇ ਵੱਲ ਦੇਖਦਾ ਸੀ ਅਤੇ ਉਸ ਨੇ ਆਪਣੀ ਮਾਂ ਨੂੰ ਕਿਹਾ ਕਿ ਉਹ ਮੇਰੇ ਨਾਲ ਵਿਆਹ ਕਰਨਾ ਚਾਹੁੰਦਾ ਹੈ ਪਰ ਫਿਰ ਮੇਰੀ ਸੱਸ ਜੋ ਪਹਿਲਾਂ ਮੇਰੀ ਮਾਲਕਨ ਸੀ ਅਤੇ ਹੁਣ ਮੇਰੀ ਸੱਸ ਬਣ ਗਈ ਸੀ ਮੇਰੇ ਤੋਂ ਅਜਿਹੇ ਕੰਮ ਕਰਵਾਉਣਾ ਸ਼ੁਰੂ ਕਰ ਦਿੱਤਾ ਜਿਸ ਦੀ ਮੈਨੂੰ ਉਮੀਦ ਵੀ ਨਹੀਂ ਸੀ ਉਹ ਮੈਨੂੰ ਰਾਤ 11 ਵਜੇ ਆਪਣੇ ਕਮਰੇ ਵਿੱਚ ਬੁਲਾਉਂਦੀ ਮੇਰੇ ਪਤੀ ਹਸਪਤਾਲ ਵਿੱਚ ਰਾਤ ਦੀ ਡਿਊਟੀ ਕਰਦੇ ਸਨ ਜਿਵੇਂ ਹੀ ਰਤੇਸ਼ ਕੰਮ ਤੇ ਜਾਂਦਾ ਤਾਂ ਮੇਰੀ ਸੱਸ ਤੁਰੰਤ ਮੈਨੂੰ ਆਪਣੇ ਕਮਰੇ 'ਚੋਂ ਬੁਲਾਉਂਦੀ ਅਸਲ ਵਿੱਚ ਉਹ ਮੈਨੂੰ ਇੱਕ ਹਨੇਰਾ ਕਮਰਾ ਬਣਾਉਣ ਲਈ ਕਹਿ ਰਹੀ ਸੀ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਮੈਨੂੰ ਅਜਿਹਾ ਕੰਮ ਕਰਨ ਲਈ ਕਿਉਂ ਮਜਬੂਰ ਕਰ ਰਹੀ ਹੈ ਅਤੇ ਕ੍ਰਿਤੀਸ਼ ਨੂੰ ਇਸ ਬਾਰੇ ਕਿਉਂ ਨਹੀਂ ਦੱਸਿਆ ਗਿਆ ਪਰ ਜੋ ਮਰਜ਼ੀ ਹੋ ਜਾਵੇ ਮੈਂ ਉਹਨਾਂ ਦਾ ਕੰਮ ਕਰਦੀ ਰਹਿੰਦੀ ਕੰਮ ਬਹੁਤ ਔਖਾ ਸੀ ਮੈਂ ਬਹੁਤ ਜਲਦੀ ਥੱਕ ਜਾਂਦੀ ਜਦੋਂ ਮੈਂ ਪੂਰੀ ਤਰ੍ਹਾਂ ਥੱਕ ਜਾਂਦੀ ਸੀ ਤਾਂ ਮੇਰੀ ਸੱਸ ਮੇਰੇ ਲਈ ਜੂਸ ਬਣਾਉਂਦੀ ਤੇ ਮੈਨੂੰ ਕਹਿੰਦੀ ਕਿ ਇਹ ਪੀ ਲਓ ਤੁਹਾਡੀ ਥਕਾਵਟ ਖਤਮ ਹੋ ਜਾਵੇਗੀ ਮੈਂ ਉਹ ਜੂਸ ਪੀਂਦੀ ਤਾਂ ਤੁਰੰਤ ਮੈਨੂੰ ਨੀਂਦ ਆ ਜਾਂਦੀ ਜਦੋਂ ਮੈਂ ਜਾਗਦੀ ਤਾਂ ਮੇਰੀ ਸੱਸ ਮੇਰੇ ਕੋਲ ਹੁੰਦੀ ਅਤੇ ਮੈਨੂੰ ਪੈਸੇ ਦਿੰਦੀ ਤੇ ਮੈਨੂੰ ਇਹ ਰੱਖਣ ਲਈ ਕਹਿੰਦੀ ਇਹ ਤੁਹਾਡੀ ਮਿਹਨਤ ਦੀ ਕਮਾਈ ਹੈ ਪਰ ਇਹ ਕਿਸੇ ਨੂੰ ਨਾ ਦੱਸੋ ਇਥੋਂ ਤੱਕ ਕੇ ਆਪਣੇ ਪਤੀ ਰਿਤੇਸ਼ ਨੂੰ ਵੀ ਨਹੀਂ ਹੌਲੀ ਹੌਲੀ ਮੈਨੂੰ ਸ਼ੱਕ ਹੋਣ ਲੱਗਾ ਕਿ ਜੂਸ ਪੀ ਕੇ ਨੀਂਦ ਕਿਉਂ ਆਉਂਦੀ ਹੈ ਤੇ ਪਤਾ ਹੀ ਨਹੀਂ ਲੱਗਦਾ ਸੀ ਕਿ ਮੈਂ ਕਿੱਥੇ ਤੇ ਕਿਵੇਂ ਸੁੱਤੀ ਪਈ ਹਾਂ ਇੱਕ ਦਿਨ ਜੂਸ ਪੀਣ ਤੋਂ ਪਹਿਲਾਂ ਮੈਂ ਆਪਣੇ ਫੋਨ ਦਾ ਕੈਮਰਾ ਆਨ ਕਰਕੇ ਲੁਕਾ ਦਿੱਤਾ ਅਤੇ ਫਿਰ ਉੱਥੇ ਜੋ ਹੋਇਆ ਉਸ ਨੂੰ ਦੇਖ ਕੇ ਤਾਂ ਮੇਰੇ ਹੋਸ਼ ਉੱਡ ਗਏ ਕਿਉਂਕਿ ਜਦੋਂ ਮੈਂ ਬੇਹੋਸ਼ ਹੋ ਗਈ ਤਾਂ ਮੇਰੀ ਸੱਸ ਨੇ ਇੱਕ ਨਹੀਂ ਬਲਕਿ ਚਾਰ-ਚਾਰ ਮੈਂ ਆਪਣੇ ਮਾਤਾ ਪਿਤਾ ਦੀ ਛੋਟੀ ਧੀ ਸੀ ਅਤੇ ਬਹੁਤ ਸੁੰਦਰ ਸੀ। ਮੇਰੀ ਮਾਂ ਲੋਕਾਂ ਦੇ ਘਰ ਖਾਣਾ ਬਣਾਉਂਦੀ ਸੀ ਅਤੇ ਚਾਹੁੰਦੀ ਸੀ ਕਿ ਮੈਂ ਵੀ ਅਜਿਹਾ ਹੀ ਕਰਾਂ। ਪਰ ਮੇਰੇ ਪਿਤਾ ਜੀ ਮੇਰੀ ਮਾਂ ਨੂੰ ਕਹਿੰਦੇ ਸਨ ਕਿ ਜੇਕਰ ਅਜੀ ਪਿਆਰੀ ਕੁੜੀ ਨੂੰ ਕਿਸੇ ਦੇ ਘਰ ਕੰਮ ਲਈ ਭੇਜਾਂਗੇ ਤਾਂ ਉਹਨਾਂ ਦਾ ਮਨ ਹਰ ਵੇਲੇ ਪਰੇਸ਼ਾਨ ਰਹੇਗਾ। ਪਰ ਮਾਂ ਕਹਿੰਦੀ ਮੈਂ ਵੀ ਬਹੁਤ ਸੋਹਣੀ ਸੀ। ਮੈਂ ਵੀ ਕਿਸੇ ਦੀ ਧੀ ਸੀ। ਤੁਸੀਂ ਗਰੀਬੀ ਕਾਰਨ ਮੇਰੇ ਤੋਂ ਉਹ ਇਹ ਕੰਮ ਕਰਵਾਇਆ। ਅਤੇ ਜਦੋਂ ਤੁਹਾਡੀ ਧੀ ਦੀ ਵਾਰੀ ਆਈ ਤਾਂ ਤੁਹਾਡਾ ਦਿਲ ਦੁਖਦਾ ਹੈ ਜਦੋਂ ਮੇਰੇ ਪਿਤਾ ਜੀ ਇਸ ਦੁਨੀਆ ਤੋਂ ਚਲੇ ਗਏ ਤਾਂ ਮੇਰੀ ਮਾਂ ਨੇ ਮੈਨੂੰ ਵੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲਈ ਕਿਹਾ ਮੈਨੂੰ ਇੱਕ ਬਹੁਤ ਹੀ ਚੰਗੀ ਔਰਤ ਦੇ ਘਰ ਨੌਕਰੀ ਮਿਲ ਗਈ ਮੈਂ ਦਿਨ ਰਾਤ ਉੱਥੇ ਰਹਿੰਦੀ ਸੀ ਉਹ ਔਰਤ ਮੇਰਾ ਬਹੁਤ ਖਿਆਲ ਰੱਖਦੀ ਸੀ ਉਹ ਮੈਨੂੰ ਤਿਉਹਾਰਾਂ ਤੇ ਤੋਹਫੇ ਦਿੰਦੀ ਸੀ ਅਤੇ ਮੈਨੂੰ ਕੱਪੜੇ ਵੀ ਬਣਵਾ ਕੇ ਦਿੰਦੀ ਸੀ ਨਾਲ ਹੀ ਉਹ ਮੈਨੂੰ ਖਾਣਾ ਵੀ ਦਿੰਦੀ ਸੀ ਜਦੋਂ ਵੀ ਕੋਈ ਉਸ ਦੇ ਘਰ ਆਉਂਦਾ ਤਾਂ ਉਹ ਮੈਨੂੰ ਦੇਖ ਕੇ ਪੁੱਛਦਾ ਕਿ ਇਹ ਕੋਈ ਰਿਸ਼ਤੇਦਾਰ ਹੈ ਕਿਉਂਕਿ ਮੈਂ ਚਿਹਰੇ ਅਤੇ ਸਰੀਰ ਵਿੱਚ ਬਹੁਤ ਸੋਹਣੀ ਸੀ ਕੋਈ ਵੀ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਮੈਂ ਉਸ ਘਰ ਦੇ ਵਿੱਚ ਇੱਕ ਆਮ ਨੌਕਰਾਨੀ ਸੀ ਉਸ ਦਾ ਇੱਕ ਬੇਟਾ ਰਤੇਸ਼ ਸੀ ਜੋ ਕਿ ਬਹੁਤ ਸੋਹਣਾ ਸੀ ਅਤੇ ਚੰਗੀ ਕਮਾਈ ਵੀ ਕਰਦਾ ਸੀ ਪਰ ਉਹ ਅਕਸਰ ਮੇਰੇ ਵੱਲ ਦੇਖਦਾ ਰਹਿੰਦਾ ਸੀ ਹਾਲਾਂਕਿ ਉਸ ਨੇ ਕਦੇ ਮੇਰੇ ਨਾਲ ਕੋਈ ਗਲਤ ਨਹੀਂ ਕੀਤਾ ਨਾ ਹੀ ਮੈਨੂੰ ਕੁਝ ਕਿਹਾ ਅਤੇ ਨਾ ਹੀ ਕੋਈ ਗਲਤ ਇਸ਼ਾਰਾ ਕੀਤਾ ਪਰ ਉਸ ਦੀ ਨਜ਼ਰ ਸਿਰਫ ਮੇਰੇ ਉੱਤੇ ਹੀ ਸੀ ਮੈਂ ਉਸ ਦੇ ਕਮਰੇ ਵਿੱਚ ਜਾਣਾ ਵੀ ਬੰਦ ਕਰ ਦਿੱਤਾ ਮੈਂ ਖਾਣਾ ਬਣਾਉਂਦੀ ਅਤੇ ਮਾਲਕ ਨੂੰ ਕਹਿੰਦੀ ਕਿ ਤੁਸੀਂ ਆਪ ਹੀ ਉਹਨਾਂ ਨੂੰ ਖਾਣਾ ਦੇ ਆਓ ਮੈਂ ਉਸ ਤੋਂ ਦੂਰ ਰਹਿਣ ਲੱਗੀ ਕਿਉਂਕਿ ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਸੀ ਪਰ ਇੱਕ ਦਿਨ ਮਾਲਕਨ ਦੀ ਤबीयत ਬਹੁਤ ਖਰਾਬ ਹੋ ਗਈ ਅਤੇ ਉਸਨੇ ਕਿਹਾ ਕਿ ਮੈਂ ਤੈਨੂੰ ਆਪਣੇ ਘਰ ਦੀ ਬੋਟੀ ਬਣਾਉਣਾ ਚਾਹੁੰਦੀ ਹਾਂ ਇਹ ਸੁਣ ਕੇ ਮੈਂ ਹੈਰਾਨ ਰਹਿ ਗਈ ਫਿਰ ਸੋਚਿਆ ਕਿ ਸ਼ਾਇਦ ਉਹਨਾਂ ਨੇ ਲੰਬੇ ਸਮੇਂ ਤੋਂ ਬਿਮਾਰ ਹੋਣ ਕਰਕੇ ਇਸ ਤਰ੍ਹਾਂ ਬੋਲਿਆ ਹੋਵੇਗਾ ਉਸ ਦਾ ਘਰ ਬਹੁਤ ਵੱਡਾ ਅਤੇ ਪੁਰਾਣਾ ਸੀ ਅੱਜ ਕੱਲ ਅਜੇ ਘਰ ਨਜ਼ਰ ਨਹੀਂ ਆਉਂਦੇ ਅਤੇ ਮੈਨੂੰ ਅਜੇ ਘਰ ਬਹੁਤ ਪਸੰਦ ਸਨ ਹਾਲਾਂਕਿ ਘਰ ਅਜੇ ਵੀ ਬਹੁਤ ਵਧੀਆ ਦਿਖਦਾ ਸੀ ਅਗਲੀ ਸਵੇਰ ਜਦੋਂ ਉਸ ਦੀ ਸਿਹਤ ਠੀਕ ਹੋ ਗਈ ਤਾਂ ਉਹ ਕਹਿਣ ਲੱਗੀ ਕਿ ਮੈਂ ਤੁਹਾਨੂੰ ਕੱਲ ਇੱਕ ਗੱਲ ਕਹੀ ਸੀ ਮੈਂ ਕਿਹਾ ਮਾਲਕਨ ਮੈਨੂੰ ਕੋਈ ਇਤਰਾਜ਼ ਨਹੀਂ ਕਿਉਂਕਿ ਤੁਸੀਂ ਬਿਮਾਰ ਸੀ ਅਤੇ ਇਸ ਲਈ ਸ਼ਾਇਦ ਤੁਸੀਂ ਮੈਨੂੰ ਬਿਮਾਰੀ ਕਾਰਨ ਇਹ ਕਿਹਾ ਸੀ ਇਸ ਤੇ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਬਿਮਾਰੀ ਕਾਰਨ ਨਹੀਂ ਬੋਲਿਆ ਸੀ ਮੈਂ ਸੱਚਮੁੱਚ ਆਪਣੇ ਪੁੱਤਰ ਦਾ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ ਤੁਸੀਂ ਆਪ ਹੀ ਸੋਚੋ ਹੁਣ ਇਸ ਉਮਰ ਵਿੱਚ ਮੈਂ ਆਪਣੇ ਬੇਟੇ ਰਤੇਸ਼ ਲਈ ਇੱਕ ਕੁੜੀ ਕਿਵੇਂ ਲੱਭਾਂਗੀ ਤੇ ਨੇ ਭੱਜ ਦੌੜ ਕਿਵੇਂ ਕਰਾਂਗੇ ਉਸ ਤੋਂ ਬਾਅਦ ਪਤਾ ਨਹੀਂ ਉਸ ਦਸ ਵਾਦ ਕਿਹੋ ਜਿਹਾ ਹੋਵੇਗਾ ਮੇਰੇ ਤੋਂ ਬਾਅਦ ਉਹ ਘਰ ਸੰਭਾਲ ਸਕੇਗੀ ਜਾਂ ਨਾ ਤੇਰੇ ਵਿੱਚ ਉਹ ਸਾਰੇ ਗੁਣ ਹਨ ਜੋ ਇੱਕ ਚੰਗੀ ਕੁੜੀ ਵਿੱਚ ਹੋਣੇ ਚਾਹੀਦੇ ਹਨ ਹੁਣ ਇਸ ਉਮਰ ਵਿੱਚ ਤੇਰੇ ਵਰਗੀ ਹੋਰ ਕੁੜੀ ਲੱਭਣ ਦੀ ਨਾ ਤਾਂ ਮੇਰੇ ਵਿੱਚ ਹਿੰਮਤ ਹੈ ਅਤੇ ਨਾ ਹੀ ਤਾਕਤ ਅਤੇ ਤੁਸੀਂ ਮੇਰੇ ਪੁੱਤਰ ਅਤੇ ਮੇਰੀ ਵੀ ਦੇਖਭਾਲ ਕਰਦੇ ਹੋ ਇਸ ਲਈ ਹੁਣ ਮੈਂ ਚਾਹੁੰਦੀ ਹਾਂ ਕਿ ਅਸੀਂ ਇਸ ਨੌਕਰੀ ਨੂੰ ਰਿਸ਼ਤੇਦਾਰੀ ਵਿੱਚ ਬਦਲ ਲਈਏ ਰਤੇਸ਼ ਨੂੰ ਤੁਹਾਡੇ ਹੱਥ ਦਾ ਖਾਣਾ ਬਹੁਤ ਪਸੰਦ ਹੈ ਅਤੇ ਮੈਂ ਇਹ ਵੀ ਜਾਣਦੀ ਹਾਂ ਕਿ ਰਤੇਸ਼ ਨੂੰ ਕੋਈ ਹੋਰ ਲੜਕੀ ਪਸੰਦ ਨਹੀਂ ਹੈ ਜੇਕਰ ਉਸ ਨੂੰ ਕੋਈ ਕੁੜੀ ਪਸੰਦ ਆ ਗਈ ਤਾਂ ਬੇਸ਼ੱਕ ਮੈਂ ਉਸ ਦਾ ਵਿਆਹ ਉਸ ਕੁੜੀ ਨਾਲ ਕਰਵਾਵਾਂਗੀ ਅਤੇ ਇਸ ਲਈ ਮੈਂ ਫੈਸਲਾ ਕੀਤਾ ਹੈ ਕਿ ਮੈਂ ਆਪਣੇ ਬੇਟੇ ਰਤੇਸ਼ ਦਾ ਵਿਆਹ ਤੁਹਾਡੇ ਨਾਲ ਹੀ ਕਰਵਾਵਾਂਗੀ ਤੁਸੀਂ ਆਪਣੇ ਮਾਤਾ ਪਿਤਾ ਨੂੰ ਘਰ ਭੇਜ ਦਿਓ ਜਦੋਂ ਮੈਂ ਘਰ ਆ ਕੇ ਮਾਂ ਨੂੰ ਇਹ ਗੱਲ ਦੱਸੀ ਤਾਂ ਮੇਰੀ ਮਾਂ ਨੇ ਮੈਨੂੰ ਬਹੁਤ ਸਾਰੀਆਂ ਗੱਲਾਂ ਸੁਣਾਈਆਂ ਉਹਨਾਂ ਨੇ ਕਿਹਾ ਕਿ ਤੁਸੀਂ ਕੋਈ ਚੱਕਰ ਚਲਾ ਕੇ ਉਸ ਦੇ ਪੁੱਤਰ ਨੂੰ ਆਪਣੀ ਸੁੰਦਰਤਾ ਦੇ ਜਾਲ ਵਿੱਚ ਫਸਾ ਲਿਆ ਹੋਵੇਗਾ ਜਦੋਂ ਕਿ ਮੇਰੇ ਮਨ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ ਕਿਉਂਕਿ ਮੈਂ ਆਪਣੇ ਪਰਿਵਾਰ ਵਿੱਚ ਸਭ ਤੋਂ ਸੋਹਣੀ ਕੁੜੀ ਸੀ ਇਸ ਲਈ ਪਰਿਵਾਰ ਵਿੱਚ ਜੋ ਮੁੰਡੇ ਵੀ ਸਨ ਹਰ ਕਿਸੇ ਦੇ ਰਿਸ਼ਤੇ ਮੇਰੇ ਲਈ ਆਏ ਸਨ ਕਿ ਮੈਂ ਸਾਰੇ ਰਿਸ਼ਤੇ ਠੁਕਰਾ ਦਿੱਤੇ ਸਨ ਇਸੇ ਲਈ ਮੈਂ ਸੋਚ ਰਹੀ ਸੀ ਕਿ ਜਦੋਂ ਸਾਰੇ ਠੁਕਰਾਏ ਗਏ ਰਿਸ਼ਤੇਦਾਰਾਂ ਨੂੰ ਪਤਾ ਲੱਗ ਜਾਵੇਗਾ ਕਿ ਮੈਂ ਕਿਸੇ ਵੱਡੇ ਮਹਿਲ ਦੀ ਨੌਂ ਬਣ ਗਈ ਹਾਂ ਤਾਂ ਉਹਨਾਂ ਦੇ ਦਿਲਾਂ ਤੇ ਬਿਜਲੀ ਡਿੱਗ ਜਾਵੇਗੀ ਮੈਂ ਮੇਰੀ ਮਾਂ ਨੂੰ ਕਿਹਾ ਕਿ ਮੇਰਾ ਇੱਥੇ ਵਿਆਹ ਕਰਵਾ ਦਿਓ ਮੇਰਾ ਵਿਆਹ ਵੀ ਹੋ ਗਿਆ ਮੇਰੇ ਮੇਰੇ ਪਤੀ ਦੀ ਰਾਤ ਦੀ ਡਿਊਟੀ ਲੱਗੀ ਕਿਉਂਕਿ ਉਹ ਇੱਕ ਵੱਡੇ ਹਸਪਤਾਲ ਵਿੱਚ ਡਾਕਟਰ ਸਨ ਅਤੇ ਹੁਣ ਉਹਨਾਂ ਦੀ ਰਾਤ ਦੀ ਡਿਊਟੀ ਸ਼ੁਰੂ ਹੋ ਗਈ ਸੀ ਮੈਂ ਹਮੇਸ਼ਾ ਆਪਣੀ ਮਾਲਕਨ ਦੀ ਬਹੁਤ ਇੱਜ਼ਤ ਕਰਦੀ ਸੀ ਅਤੇ ਹੁਣ ਜਦੋਂ ਉਹਨਾਂ ਨੇ ਮੈਨੂੰ ਇਸ ਘਰ ਦੀ ਨੋਹ ਬਣਾ ਦਿੱਤਾ ਸੀ ਤਾਂ ਇਹ ਮੇਰੇ ਲਈ ਕਿਸੇ ਉਪਕਾਰ ਤੋਂ ਘੱਟ ਨਹੀਂ ਸੀ ਮੈਂ ਉਹਨਾਂ ਦੀ ਹਰ ਗੱਲ ਤੇ ਵਿਸ਼ਵਾਸ ਕੀਤਾ ਮੈਂ ਦਿਨ ਰਾਤ ਉਹਨਾਂ ਦੀ ਬਹੁਤ ਦੇਖਭਾਲ ਕਰਦੀ ਸੀ ਮੈਂ ਆਪਣੇ ਪਤੀ ਨਾਲ ਉਹਨਾਂ ਦੇ ਖਾਣ-ਪੀਣ ਦਾ ਜ਼ਿਆਦਾ ਧਿਆਨ ਰੱਖਦੀ ਸੀ ਮੈਂ ਆਪਣੇ ਪਤੀ ਨੂੰ ਬਾਅਦ ਵਿੱਚ ਖਾਣਾ ਦਿੰਦੀ ਸੀ ਮੇਰੇ ਪਤੀ ਵੀ ਮੇਰੇ ਤੋਂ ਬਹੁਤ ਖੁਸ਼ ਸਨ ਅਤੇ ਕਹਿੰਦੇ ਸਨ ਕਿ ਮੇਰਾ ਫੈਸਲਾ ਬਿਲਕੁਲ ਵੀ ਗਲਤ ਨਹੀਂ ਸੀ ਮੈਂ ਵੀ ਨਹੀਂ ਚਾਹੁੰਦੀ ਸੀ ਕਿ ਉਹਨਾਂ ਨੂੰ ਇਹ ਅਹਿਸਾਸ ਹੋਵੇ ਕਿ ਮੈਂ ਇੱਕ ਗਰੀਬ ਆਦਮੀ ਦੀ ਧੀ ਨੂੰ ਘਰ ਲਿਆਇਆ ਸੀ ਅਤੇ ਉਹ ਮੇਰੇ ਸਿਰ ਤੇ ਮਾਲਕਨ ਬਣ ਕੇ ਨੱਚਣ ਲੱਗ ਪਈ ਇਸ ਦੀ ਬਜਾਏ ਮੈਂ ਉਹਨਾਂ ਨੂੰ ਇਹ ਅਹਿਸਾਸ ਕਰਵਾਉਣਾ ਚਾਹੁੰਦੀ ਸੀ ਕਿ ਮੈਂ ਇੱਕ ਚੰਗੀ ਇਨਸਾਨ ਸੀ ਅਤੇ ਦਿਨ ਰਾਤ ਉਹਨਾਂ ਦੀ ਸੇਵਾ ਕਰਦੀ ਸੀ ਸਮਾਂ ਪਹਿਲੀ ਰਾਤ ਦੇ 11 ਵਜੇ ਦਾ ਸੀ ਮੇਰਾ ਪਤੀ ਰਾਤ ਦੀ ਡਿਊਟੀ ਤੇ ਗਿਆ ਹੋਇਆ ਸੀ ਮੈਂ ਆਪਣੇ ਕਮਰੇ ਵਿੱਚ ਸੀ ਜਦੋਂ ਮੇਰੀ ਸੱਸ ਨੇ ਮੈਨੂੰ ਬੁਲਾਇਆ ਤੇ ਕਿਹਾ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਚਾਹੁੰਦੀ ਹਾਂ ਜਦੋਂ ਮੈਂ ਉਸ ਦੇ ਕਮਰੇ ਵਿੱਚ ਗਈ ਤਾਂ ਉਸ ਨੇ ਇੱਕ ਸੰਦ ਕੋਲੋਂ ਅਲਮਾਰੀ ਹਟਾਈ ਤਾਂ ਮੈਂ ਦੇਖਿਆ ਕਿ ਘਰ ਬਹੁਤ ਮਜ਼ਬੂਤ ਅਤੇ ਕੰਕਰੀਟ ਦਾ ਸੀ ਪਰ ਇਹ ਕੰਦਾ ਕੁਝ ਕੱਚਿਆਂ ਸਨ ਅਤੇ ਇਸ ਦੇ ਹੇਠਾਂ ਕੁਝ ਖਦਾਈ ਕੀਤੀ ਹੋਈ ਸੀ ਮੇਰੀ ਸੱਸ ਨੇ ਕਿਹਾ ਕਿ ਤੁਹਾਨੂੰ ਇਸ ਕੰਧ ਨੂੰ ਤੋੜ ਕੇ ਇੱਕ ਅੰਡਰਗਰਾਉਂਡ ਕਮਰਾ ਬਣਾਉਣਾ ਹੋਵੇਗਾ ਮੈਂ ਇਸ ਕੰਮ ਲਈ ਕਿਸੇ ਤੇ ਭਰੋਸਾ ਨਹੀਂ ਕਰ ਸਕਦੀ ਅਤੇ ਨਾ ਹੀ ਮੈਂ ਖੁਦ ਇਹ ਕੰਮ ਕਰ ਸਕਦੀ ਹਾਂ ਇਸ ਲਈ ਤੁਹਾਨੂੰ ਇਹ ਕੰਮ ਆਪ ਹੀ ਕਰਨਾ ਪੈਣਾ ਹੈ ਮੈਨੂੰ ਇਹ ਸੁਣ ਕੇ ਹੈਰਾਨੀ ਹੋਈ ਕਿਉਂਕਿ ਇੱਥੇ ਅੰਡਰਗਰਾਉਂਡ ਕਮਰਾ ਬਣਾਉਣਾ ਕੋਈ ਆਸਾਨ ਕੰਮ ਨਹੀਂ ਸੀ ਜਦੋਂ ਉਸਨੇ ਮੈਨੂੰ ਹੈਰਾਨ ਅਤੇ ਪਰੇਸ਼ਾਨ ਦੇਖਿਆ ਤਾਂ ਉਹ ਕਹਿਣ ਲੱਗੀ ਕਿ ਦੇਖੋ ਕੋਈ ਜਲਦੀ ਨਹੀਂ ਹੈ ਤੁਸੀਂ ਇਹ ਕੰਮ ਆਰਾਮ ਨਾਲ ਕਰ ਸਕਦੇ ਹੋ ਭਾਵੇਂ ਤੁਸੀਂ ਹਰ ਰੋਜ਼ ਥੋੜਾ ਥੋੜਾ ਕਰੋ ਮੈਨੂੰ ਕੋਈ ਸਮੱਸਿਆ ਨਹੀਂ ਹੈ ਮੈਂ ਆਪਣੀ ਸੱਸ ਨੂੰ ਕੋਈ ਸਵਾਲ ਨਹੀਂ ਪੁੱਛਿਆ ਕਿਉਂਕਿ ਮੈਂ ਨਹੀਂ ਸੋਚਿਆ ਸੀ ਕਿ ਉਹ ਮੇਰੇ ਕਿਸੇ ਸਵਾਲ ਦਾ ਜਵਾਬ ਦੇਵੇਗੀ ਅਤੇ ਮੇਰੇ ਵਿੱਚ ਉਸ ਨਾਲ ਅੱਗੇ ਬੈਸ ਕਰਨ ਦੀ ਹਿੰਮਤ ਨਹੀਂ ਸੀ ਮੈਂ ਉਸ ਦਾ ਹੁਕਮ ਮੰਨ ਲਿਆ ਜਿਵੇਂ ਹਮੇਸ਼ਾ ਮੰਨਦੀ ਸੀ ਬੇਲ ਚਾ ਕੰਡਾ ਹਥੋੜਾ ਇਹ ਸਭ ਕੁਝ ਪਹਿਲਾਂ ਹੀ ਇੱਥੇ ਸੀ ਮੈਂ ਤੁਰੰਤ ਕੰਮ ਸ਼ੁਰੂ ਕਰ ਦਿੱਤਾ ਮੈਂ ਰਾਤ 11 ਵਜੇ ਤੋਂ ਸਵੇਰੇ 4 ਵਜੇ ਤੱਕ ਇਹੀ ਕੰਮ ਕਰਦੀ ਰਹੀ ਕੰਮ ਬਹੁਤ ਔਖਾ ਸੀ ਤੇ ਮੈਂ ਪਸੀਨੇ ਵਿੱਚ ਲਥਪਥ ਹੋ ਜਾਂਦੀ ਸੀ ਮੈਂ ਕੰਮ ਵਿੱਚ ਰੁੱਝੀ ਹੋਈ ਸੀ ਜਦੋਂ ਮੇਰੀ ਸੱਸ ਬਾਹਰੋਂ ਆਈ ਤਾਂ ਮੈਨੂੰ ਨਹੀਂ ਪਤਾ ਕਿ ਉਹ ਕਿੱਥੋਂ ਆਈ ਸੀ ਮੈਂ ਆਪਣੀ ਸੱਸ ਦੇ ਹੱਥ ਵਿੱਚ ਠੰਡੇ ਜੂਸ ਦਾ ਇੱਕ ਗਲਾਸ ਦੇਖਿਆ ਮੇਰੇ ਮੂੰਹ ਵਿੱਚ ਪਾਣੀ ਆਉਣ ਲੱਗਾ ਮੇਰੀ ਸੱਸ ਨੇ ਕਿਹਾ ਕਿ ਅੱਜ ਇੰਨਾ ਕੰਮ ਕਾਫੀ ਹੈ ਇਹ ਲਓ ਜੂਸ ਪੀ ਲਓ ਮੈਂ ਉਹ ਜੂਸ ਪੀ ਲਿਆ ਉਸ ਤੋਂ ਬਾਅਦ ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਮੈਨੂੰ ਪਤਾ ਨਹੀਂ ਸੀ ਕਿ ਮੈਂ ਕਿੱਥੇ ਸੀ ਮੈਂ ਉਸ ਕਮਰੇ ਦੇ ਇੱਕ ਪਾਸੇ ਲੇਟੀ ਹੋਈ ਸੀ ਜਦੋਂ ਮੈਂ ਸਵੇਰੇ ਜਾਗੀ ਤਾਂ ਮੈਂ ਮੇਰੀ ਸੱਸ ਨੂੰ ਕਿਹਾ ਕਿ ਮੈਨੂੰ ਪਤਾ ਨਹੀਂ ਕਦੋਂ ਨੀਂਦ ਆ ਗਈ ਫਿਰ ਉਹ ਮੈਨੂੰ ਕਹਿਣ ਲੱਗੀ ਕਿ ਨਹੀਂ ਨਹੀਂ ਕੋਈ ਗੱਲ ਨਹੀਂ ਸਖਤ ਮਿਹਨਤ ਕਰਨ ਤੁਹਾਨੂੰ ਨੀਂਦ ਆ ਜਾਂਦੀ ਹੈ ਅਤੇ ਬੈਸੇ ਵੀ ਅੱਜ ਦੇ ਲਈ ਇੰਨਾ ਕੰਮ ਕਾਫੀ ਹੈ ਉਸ ਦੀ ਗੱਲ ਸੁਣ ਕੇ ਮੈਂ ਬਾਹਰ ਜਾਣ ਲੱਗੀ ਤਾਂ ਉਸ ਨੇ ਮੈਨੂੰ ਬੁਲਾਇਆ ਅਤੇ ਪੁੱਛਿਆ ਕਿ ਮੈਂ ਕਿੱਥੇ ਜਾ ਰਹੀ ਹਾਂ ਮੈਂ ਕਿਹਾ ਘਰ ਦਾ ਕੰਮ ਕਰਨ ਲਈ ਉਹਨਾਂ ਨੇ ਕਿਹਾ ਕਿ ਘਰ ਦਾ ਕੋਈ ਕੰਮ ਕਰਨ ਦੀ ਲੋੜ ਨਹੀਂ ਕਿਉਂਕਿ ਤੁਸੀਂ ਇਸ ਘਰ ਦੀ નો ਹੋ ਨੌਕਰਾਨੀ ਨਹੀਂ ਹੋ ਮੈਂ ਇੱਕ ਕੁੜੀ ਨੂੰ ਘਰ ਦੇ ਕੰਮ ਲਈ ਰੱਖਿਆ ਹੈ ਅਤੇ ਉਹ ਅੱਜ 9 ਵਜੇ ਆਵੇਗੀ ਤੁਸੀਂ ਆਪਣੇ ਕਮਰੇ ਵਿੱਚ ਜਾਓ ਅਤੇ ਆਰਾਮ ਨਾਲ ਸੌਂ ਜਾਓ ਮੇਰੀ ਸੱਸ ਨੇ ਮੇਰੇ ਹੱਥ ਤੇ ਕੁਝ ਪੈਸੇ ਰੱਖੇ ਮੈਂ ਕਿਹਾ ਕਿ ਜਦੋਂ ਮੈਂ ਨੌਕਰਾਨੀ ਨਹੀਂ ਹਾਂ ਤਾਂ ਤੁਸੀਂ ਮੈਨੂੰ ਇਹ ਪੈਸੇ ਕਿਸ ਲਈ ਦੇ ਰਹੇ ਹੋ ਹੱਸਤੇ ਉਹ ਕਹਿਣ ਲੱਗੀ ਕਿ ਬੇਟਾ ਮੈਂ ਇਹ ਪੈਸੇ ਆਪਣੀ ਬੇਟੀ ਨੂੰ ਦੇ ਰਹੀ ਹਾਂ ਜੋ ਮੇਰੀ ਮਦਦ ਕਰ ਰਹੀ ਹੈ ਅਤੇ ਔਖੇ ਸਮੇਂ ਵਿੱਚ ਮੇਰਾ ਸਾਥ ਦੇ ਰਹੀ ਹੈ ਪਰ ਮੇਰੀ ਬੇਟੀ ਇਹ ਕਿਸੇ ਨੂੰ ਨਾ ਦੱਸਿਓ ਆਪਣੇ ਪਤੀ ਰਤੇਸ਼ ਨੂੰ ਵੀ ਨਹੀਂ ਮੇਰੀ ਸੱਸ ਮੇਰਾ ਬਹੁਤ ਖਿਆਲ ਰੱਖ ਰਹੀ ਸੀ ਜੇ ਉਹ ਚਾਹੁੰਦੀ ਤਾਂ ਉਹ ਘਰ ਦਾ ਸਾਰਾ ਕੰਮ ਮੇਰੇ ਤੋਂ ਕਰਵਾ ਸਕਦੀ ਸੀ ਪਰ ਮੇਰੇ ਆਰਾਮ ਲਈ ਉਸ ਨੇ ਇੱਕ ਨੌਕਰ ਰੱਖ ਲਿਆ ਜਦੋਂ ਕਿ ਮੈਂ ਆਪ ਇੱਕ ਨੌਕਰਾਨੀ ਸੀ ਅਤੇ ਅੱਜ ਕੋਈ ਹੋਰ ਮੇਰੇ ਲਈ ਕੰਮ ਕਰਨ ਲਈ ਆਇਆ ਸੀ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਮੈਂ ਉਸ ਨੂੰ ਕਿਹਾ ਕਿ ਮੈਨੂੰ ਪੈਸੇ ਨਹੀਂ ਚਾਹੀਦੇ ਮਾਂ ਪਰ ਮੇਰੀ ਸੱਸ ਨੇ ਉਹ ਪੈਸੇ ਦੇ ਦਿੱਤੇ ਅਤੇ ਕਿਹਾ ਤੁਸੀਂ ਆਪਣੇ ਲਈ ਜੋ ਚਾਹੋ ਇਸ ਨਾਲ ਖਰੀਦੋ ਕੱਪੜੇ ਜੁੱਤੇ ਖਾਣਾ ਪੀਣ ਅਤੇ ਆਪਣੀ ਮਾਂ ਨੂੰ ਵੀ ਖਰੀਦਦਾਰੀ ਕਰਵਾ ਦਿਓ ਉਹ ਵੀ ਖੁਸ਼ ਹੋਵੇਗੀ ਮੇਰੀ ਸੱਸ ਕਿੰਨੀ ਚੰਗੀ ਇਨਸਾਨ ਸੀ ਮੇਰੇ ਦਿਲ ਵਿੱਚ ਉਸ ਦਾ ਸਤਿਕਾਰ ਦਿਨੋਂ ਦਿਨ ਵਧਦਾ ਜਾ ਰਿਹਾ ਸੀ ਅਤੇ ਮੈਂ ਆਪਣੇ ਕਮਰੇ ਵਿੱਚ ਆ ਗਈ ਜਦੋਂ ਮੈਂ ਪੈਸੇ ਗਿਨੇ ਤਾਂ ਇਹ 25000 ਤੋਂ ਵੱਧ ਸੀ ਮੇਰੀ ਤਨਖਾਹ ਵੀ ਇੰਨੀ ਨਹੀਂ ਸੀ ਉਸ ਤੋਂ ਬਾਅਦ ਮੈਂ ਰਾਮ ਨਾਲ ਸੌ ਗਈ ਅਤੇ ਬਹੁਤ ਚੰਗੀ ਨੀਂਦ ਆਈ ਮੇਰਾ ਪਤੀ ਦੁਪਹਿਰ ਨੂੰ ਆਉਂਦਾ ਸੀ ਅਤੇ ਮੈਂ ਉਸ ਨੂੰ ਇਸ ਬਾਰੇ ਨਹੀਂ ਦੱਸਿਆ ਪਰ ਉਸ ਨੇ ਨੋਟ ਕੀਤਾ ਕਿ ਮੈਂ ਬਹੁਤ ਥੱਕੀ ਹੋਈ ਲੱਗ ਰਹੀ ਸੀ ਮੈਂ ਕਿਹਾ ਕਿ ਮੈਂ ਰਾਮਕਾਰ ਕਰ ਕਰਕੇ ਥੱਕ ਗਈ ਹਾਂ ਕਿਉਂਕਿ ਮਾਂ ਨੇ ਮੇਰੇ ਲਈ ਘਰ ਵਿੱਚ ਨੌਕਰਾਨੀ ਰੱਖ ਲਈ ਹੈ ਇਸ ਘਰ ਵਿੱਚ ਮੇਰਾ ਸਮਾਂ ਕਿਵੇਂ ਲੰਘੇਗਾ ਮੇਰੇ ਪਤੀ ਨੇ ਕਿਹਾ ਕਿ ਜਲਦੀ ਹੀ ਇਸ ਘਰ ਵਿੱਚ ਛੋਟੇ ਛੋਟੇ ਮਹਿਮਾਨ ਆਉਣ ਫੇਰ ਤੁਹਾਡਾ ਸਮਾਂ ਵਧੀਆ ਬਤੀਤ ਹੋਵੇਗਾ ਪਰ ਮੈਨੂੰ ਸੱਸ ਦੀ ਗੱਲ ਯਾਦ ਆ ਗਈ ਉਸਨੇ ਕਿਹਾ ਸੀ ਕਿ ਮੈਂ ਕਮਰਾ ਬਣਾਉਣਾ ਹੈ ਅਤੇ ਇਹ ਬਣਾਉਣਾ ਕੋਈ ਆਸਾਨ ਕੰਮ ਨਹੀਂ ਹੈ ਅਤੇ ਇਹ 2-3 ਹਫ਼ਤਿਆਂ ਦਾ ਕੰਮ ਵੀ ਨਹੀਂ ਸੀ ਇਸ ਵਿੱਚ ਬਹੁਤਾ ਸਮਾਂ ਲੱਗ ਰਿਹਾ ਸੀ ਅਤੇ ਮੇਰੇ ਪਤੀ ਚਾਹੁੰਦੇ ਸਨ ਕਿ ਮੈਂ ਮਾਂ ਬਣਾ ਤਾਂ ਮੈਂ ਕੰਮ ਕਿਵੇਂ ਕਰ ਸਕਦੀ ਸੀ ਇਸ ਕਾਰਨ ਮੈਂ ਬਹੁਤ ਪਰੇਸ਼ਾਨ ਹੋ ਗਈ ਅਤੇ ਆਪਣੀ ਸੱਸ ਦੇ ਸਾਹਮਣੇ ਜਾ ਕੇ ਉਸ ਨੂੰ ਇਸ ਬਾਰੇ ਦੱਸਿਆ ਉਹ ਮੈਨੂੰ ਕਹਿਣ ਲੱਗੀ ਕਿ ਤੂੰ ਅਜਿਆ ਬਿਲਕੁਲ ਨਹੀਂ ਹੋਣ ਦੇਣਾ ਮੈਂ ਤੈਨੂੰ ਕਿਸੇ ਚੰਗੇ ਡਾਕਟਰ ਦਾ ਨੰਬਰ ਦੇਵਾਂਗੀ ਡਾਕਟਰ ਤੁਹਾਨੂੰ ਚੰਗੀ ਸਲਾਹ ਦੇਵੇਗਾ ਮੈਂ ਉਸ ਡਾਕਟਰ ਨਾਲ ਗੱਲ ਕੀਤੀ ਅਤੇ ਫਿਰ ਉਸ ਦੀ ਗੱਲ ਮੰਨ ਲਈ ਮੇਰੀ ਸੱਸ ਚਾਹੁੰਦੀ ਸੀ ਕਿ ਜਦੋਂ ਤੱਕ ਕਮਰੇ ਦਾ ਕੰਮ ਪੂਰਾ ਨਹੀਂ ਹੋ ਜਾਂਦਾ ਮੈਂ ਤਦ ਤੱਕ ਬੱਚੇ ਨੂੰ ਜਨਮ ਨਾ ਦਿਆਂ ਇਹ ਕੰਮ ਮੇਰੇ ਲਈ ਇਸ ਸਮੇਂ ਬਹੁਤ ਮਹੱਤਵਪੂਰਨ ਸੀ ਕਿਉਂਕਿ ਇਹ ਮੈਨੂੰ ਮੇਰੀ ਸੱਸ ਨੇ ਦਿੱਤਾ ਸੀ ਫਿਰ ਅਗਲੇ ਦਿਨ ਮੈਂ ਆਪਣੀ ਮਾਂ ਦੇ ਘਰ ਚਲੀ ਗਈ ਉਸ ਪੈਸਿਆਂ ਨਾਲ ਮੈਂ ਮਾਂ ਲਈ ਕਈ ਚੀਜ਼ਾਂ ਲੈ ਕੇ ਗਈ ਉਹ ਕਹਿਣ ਲੱਗੀ ਕਿ ਹੁਣ ਤੂੰ ਸੱਚਮੁੱਚ ਵੱਡੇ ਘਰਾਣੇ ਦੀ ਨੂੰਹ ਲੱਗਦੀ ਹੈ ਮੈਂ ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਇਹ ਪੈਸਾ ਮੇਰੀ ਮਿਹਨਤ ਦਾ ਹੈ ਉਸ ਸਮੇਂ ਮੇਰੀ ਮਾਂ ਵੀ ਖੁਸ਼ ਸੀ ਮੈਂ ਬਹੁਤ ਥੱਕ ਜਾਂਦੀ ਸੀ ਮੈਨੂੰ ਬਹੁਤ ਦਰਦ ਹੋ ਰਿਹਾ ਸੀ ਪਰ ਫਿਰ ਵੀ ਮੈਂ ਇਹ ਕੰਮ ਕਰ ਰਹੀ ਸੀ ਮੈਂ ਰੋਜ਼ ਕੰਮ ਕਰਦੀ ਸੀ ਜਦੋਂ ਮੇਰੀ ਸੱਸ ਮੈਨੂੰ ਬੁਲਾਉਂਦੀ ਤਾਂ ਮੈਂ ਸੱਚਮੁੱਚ ਗੂੜੀ ਨੀਂਦ ਵਿੱਚ ਹੁੰਦੀ ਸੀ ਜਦੋਂ ਮੇਰੀ ਅੱਖ ਖੁੱਲਦੀ ਤਾਂ ਮੇਰੀ ਸੱਸ ਬਹੁਤ ਖੁਸ਼ ਹੁੰਦੀ ਸੀ ਉਹ ਮੈਨੂੰ ਪੈਸੇ ਦਿੰਦੀ ਉਸ ਕੋਲ ਹਰ ਰੋਜ਼ ਬਹੁਤ ਸਾਰੇ ਪੈਸੇ ਹੁੰਦੇ ਸਨ ਅਤੇ ਉਹ ਪੈਸੇ ਕਿਸੇ ਅਲਮਾਰੀ ਜੋ ਕੱਢ ਕੇ ਨਹੀਂ ਦਿੰਦੀ ਸੀ ਸਭ ਨੂੰ ਉਸਦੇ ਹੱਥ ਵਿੱਚ ਪੈਸੇ ਹੁੰਦੇ ਸਨ ਉਸ ਵਿੱਚੋਂ ਕੁਝ ਪੈਸੇ ਉਹ ਮੈਨੂੰ ਦੇ ਦਿੰਦੀ ਸੀ ਅਤੇ ਬਾਕੀ ਆਪਣੇ ਪਾਸ ਵਿੱਚ ਰੱਖ ਲੈਂਦੀ ਸੀ ਸਮਾਂ ਇਸ ਤਰ੍ਹਾਂ ਲੰਘ ਰਿਹਾ ਸੀ ਸ਼ੁਰੂ ਵਿੱਚ ਮੇਰੇ ਲਈ ਇਹ ਸਾਰਾ ਕੰਮ ਕਰਨਾ ਬਹੁਤ ਔਖਾ ਸੀ ਪਰ ਹੌਲੀ-ਹੌਲੀ ਮੈਨੂੰ ਆਦਤ ਪੈ ਗਈ ਸੀ ਇੱਕ ਦਿਨ ਮੈਂ ਆਪਣੇ ਪਤੀ ਨਾਲ ਬੈਠੀ ਸੀ ਕਿ ਅਚਾਨਕ ਮੈਨੂੰ ਆਪਣੇ ਪਤੀ ਦੀ ਚੀਕ ਸੁਣਾਈ ਦੇਣ ਲੱਗੀ ਥੋੜੀ ਦੇਰ ਬਾਅਦ ਮੈਨੂੰ ਅਹਿਸਾਸ ਹੋਇਆ ਕਿ ਮੇਰਾ ਪਤੀ ਮੈਨੂੰ ਝਗਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਮੈਂ ਜ਼ਮੀਨ ਤੇ ਪਈ ਸੀ ਮੈਂ ਉੱਠ ਕੇ ਦੇਖਿਆ ਤੇ अच्छा की ਹੋਇਆ ਤਾਂ ਉਹ ਮੇਰੇ ਚਿਹਰੇ ਵੱਲ ਦੇਖਣ ਲੱਗਾ ਅਤੇ ਕਹਿਣ ਲੱਗਾ ਕਿ ਤੁਸੀਂ ਮੇਰੇ ਨਾਲ ਬੈਠ ਕੇ ਨਾਸ਼ਤਾ ਕਰ ਰਹੇ ਸੀ ਅਤੇ ਅਚਾਨਕ ਬੇਹੋਸ਼ ਹੋ ਗਏ ਜਦੋਂ ਤੁਹਾਨੂੰ ਹੋਸ਼ ਆਈ ਤਾਂ ਮੈਂ ਡਾਕਟਰ ਨੂੰ ਫੋਨ ਕਰਨ ਵਾਲਾ ਹੀ ਸੀ ਦੱਸ ਕੋਈ ਗੱਲ ਤਾਂ ਨਹੀਂ ਤੂੰ ਕੀ ਕਰਦੀ ਰਹਿੰਦੀ ਏ ਦਿਨ ਬਦ ਦਿਨ ਕਮਜ਼ੋਰ ਹੁੰਦੀ ਜਾ ਰਹੀ ਏ ਮੈਂ ਕਿਹਾ ਕੋਈ ਗੱਲ ਨਹੀਂ ਮੇਰੀ ਸੱਸ ਨੇ ਮੈਨੂੰ ਆਪਣੇ ਪਤੀ ਨੂੰ ਇਸ ਬਾਰੇ ਕੁਝ ਨਾ ਦੱਸਣ ਲਈ ਕਿਹਾ ਸੀ ਇਸ ਲਈ ਮੈਂ ਆਪਣੇ ਪਤੀ ਨੂੰ ਵੀ ਨਹੀਂ ਦੱਸਿਆ ਪਰ ਹੁਣ ਮੈਂ ਇਸ ਕੰਮ ਤੋਂ ਤੰਗ ਆ ਚੁੱਕੀ ਸੀ ਭਵੇਂ ਮੈਂ ਵਿਆਹ ਤੋਂ ਪਹਿਲਾਂ ਉਸ ਦੇ ਨੌਕਰਾਣੀ ਸੀ ਉਹਨਾਂ ਨੇ ਮੈਨੂੰ ਸਿਰ ਦਾ ਤਾਜ ਬਣਾ ਦਿੱਤਾ ਪਰ ਉਹ ਇਹ ਕੰਮ ਕਿਸੇ ਹੋਰ ਤੋਂ ਵੀ ਕਰਵਾ ਸਕਦੀ ਸੀ ਪਰ ਮੇਰੀ ਸਿਹਤ ਇਸੇ ਤਰ੍ਹਾਂ ਵਿਗੜਦੀ ਜਾ ਰਹੀ ਸੀ ਅੱਖਾਂ ਦੇ ਹੇਠਾਂ ਕਾਲੇ ਘੇਰੇ ਪੈ ਗਏ ਸਨ ਅਤੇ ਮੇਰੀ ਸੱਸ ਦੀਆਂ ਹਰਕਤਾਂ ਮੈਨੂੰ ਸ਼ੱਕ ਪੈਦਾ ਕਰ ਰਹੀਆਂ ਸਨ ਕਿ ਮੇਰੀ ਸੱਸ ਮੇਰੇ ਲਈ ਜੂਸ ਕਿਉਂ ਲਿਆਉਂਦੀ ਸੀ ਅਤੇ ਮੈਂ ਜੂਸ ਪੀ ਕੇ ਕਿਉਂ ਸੌ ਜਾਂਦੀ ਸੀ ਜਿਵੇਂ ਮੈਂ ਬੇਹੋਸ਼ ਹੋ ਗਈ ਹੋਵਾਂ ਮੈਨੂੰ ਕੁਝ ਯਾਦ ਕਿਉਂ ਨਹੀਂ ਆਉਂਦਾ ਮੈਨੂੰ ਆਪਣੇ ਕਮਰੇ ਵਿੱਚ ਜਾਣਾ ਵੀ ਯਾਦ ਨਹੀਂ ਸੀ ਮੈਂ ਉਸ ਦੇ ਕਮਰੇ ਵਿੱਚ ਸੋਫੇ ਉੱਤੇ ਸੌਂ ਜਾਂਦੀ ਸੀ ਅਤੇ ਸਵੇਰ ਆਪਣੇ ਕਮਰੇ ਵਿੱਚ ਆ ਜਾਂਦੀ ਸੀ ਮੇਰੀ ਸੱਸ ਨੇ ਮੇਰੇ ਲਈ ਬਹੁਤ ਕੁਝ ਕੀਤਾ ਸੀ ਪਰ ਮੈਂ ਅਜੇ ਵੀ ਜਾਨਣਾ ਚਾਹੁੰਦੀ ਸੀ ਕਿ ਉਹ ਮੈਨੂੰ ਆਪਣੇ ਘਰ ਵਿੱਚ ਕਮਰਾ ਬਣਾਉਣ ਲਈ ਕਿਉਂ ਕਹਿ ਰਹੀ ਸੀ ਮੈਂ ਇੱਕ ਇਕੱਲੀ ਕੁੜੀ ਸੀ ਇੱਕ ਪੂਰਾ ਕਮਰਾ ਕਿਵੇਂ ਬਣਾ ਸਕਦੀ ਸੀ ਜਿਸ ਵਿੱਚ ਕੋਈ ਬੈਠ ਸਕਦਾ ਸੀ ਇਹ ਘਰ ਕਾਫੀ ਪੁਰਾਣਾ ਸੀ ਇਸ ਤਰ੍ਹਾਂ ਇੱਥੇ ਕਮਰਾ ਬਣਾਉਣਾ ਕੋਈ ਚੰਗੀ ਗੱਲ ਨਹੀਂ ਸੀ ਇਸ ਮਕਾਨ ਦੀਆਂ ਕੰਧਾਂ ਪੁਰਾਣੀਆਂ ਹੋ ਚੁੱਕੀਆਂ ਸਨ ਅਤੇ ਕਿਸੇ ਵੇਲੇ ਵੀ ਢਹਿ ਸਕਦੀਆਂ ਸਨ ਮੇਰੀ ਸੱਸ ਨੂੰ ਇਹ ਸਭ ਕਰਨ ਦੀ ਲੋੜ ਕਿਉਂ ਪਈ ਮੇਰੀ ਸੱਸ ਦੇ ਕਹਿੰਦੇ ਮੈਂ ਬੱਚਾ ਪੈਦਾ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਸੀ ਅਤੇ ਮੇਰਾ ਪਤੀ ਬੱਚਾ ਹੋਣ ਦਾ ਸੁਪਨਾ ਦੇਖ ਰਿਹਾ ਸੀ ਉਹ ਮੈਨੂੰ ਕਹਿੰਦਾ ਸੀ ਕਿ ਮੈਂ ਬੱਚਾ ਪੈਦਾ ਕਰਨਾ ਹੈ ਤਾਂ ਜੋ ਇਸ ਘਰ ਕੋਈ ਛੋਟਾ ਜਿਹਾ ਮਹਿਮਾਨ ਆਵੇ ਪਰ ਇਸ ਤਰ੍ਹਾਂ ਨਹੀਂ ਹੋ ਸਕਦਾ ਸੀ ਕਿਉਂਕਿ ਕਮਰੇ ਦਾ ਕੰਮ ਅਜੇ ਪੂਰਾ ਨਹੀਂ ਹੋਇਆ ਸੀ ਅਤੇ ਮੈਨੂੰ ਨਹੀਂ ਪਤਾ ਸੀ ਕਿ ਇਹ ਕਦੋਂ ਖਤਮ ਹੋਣ ਵਾਲਾ ਸੀ ਮੈਂ ਸੁਣਿਆ ਸੀ ਕਿ ਪੁਰਾਣੇ ਸਮਿਆਂ ਵਿੱਚ ਜਦੋਂ ਲੋਕ ਇਸ ਤਰ੍ਹਾਂ ਦਾ ਕੰਮ ਕਰਦੇ ਸਨ ਤਾਂ ਉਹਨਾਂ ਨੂੰ ਕਈ ਸਾਲ ਲੱਗ ਜਾਂਦੇ ਸਨ ਜੇ ਸੱਚ ਮੋਚਾ ਜਾਂ ਹੁੰਦਾ ਤਾਂ ਕਿ ਮੈਨੂੰ ਹਰ ਰੋਜ਼ ਐਨੀ ਮਿਹਨਤ ਕਰਨੀ ਪੈਣੀ ਸੀ ਮੈਂ ਬਹੁਤ ਬੁਰੀ ਤਰ੍ਹਾਂ ਥੱਕ ਜਾਂਦੀ ਸੀ ਮੇਰੀ ਹਾਲਤ ਬਹੁਤ ਖਰਾਬ ਹੋ ਜਾਂਦੀ ਸੀ ਜਦੋਂ ਮੈਂ ਡਿੱਗਣ ਲੱਗਦੀ ਸੀ ਤਾਂ ਮੇਰੀ ਸੱਸ ਮੈਨੂੰ ਕਹਿੰਦੀ ਸੀ ਕਿ ਹੁਣ ਤੁਸੀਂ ਆਰਾਮ ਨਾਲ ਬੈਠ ਕੇ ਜੂਸ ਪੀਓ ਹਮੇਸ਼ਾ ਮੈਨੂੰ ਇਹ ਪੀਣ ਲਈ ਤਿਆਰ ਕਰਦੀ ਸੀ ਕਦੇ ਖੁਦ ਨਹੀਂ ਪਿੰਦੀ ਸੀ ਹਾਲਾਂਕਿ ਉਸ ਨੂੰ ਕੋਈ ਬਿਮਾਰੀ ਨਹੀਂ ਸੀ ਕਿ ਉਹ ਜੂਸ ਨਾ ਪੀ ਸਕੇ ਪਰ ਮੈਂ ਫਿਰ ਵੀ ਉਸ ਦੀਆਂ ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੰਦੀ ਸੀ ਅਤੇ ਸੋਚਦੀ ਸੀ ਕਿ ਜੇ ਇਹ ਕੰਮ ਮੈਂ ਪੂਰਾ ਕਰ ਇਵਾਗੀ ਤਾਂ ਮੇਰੀ ਸੱਸ ਨੇ ਨੌਕਰਾਨੀ ਤੋਂ ਨੋ ਬਣਾ ਕੇ ਮੇਰੀ ਜ਼ਿੰਦਗੀ ਬਣਾ ਦਿੱਤੀ ਜੇ ਮੈਂ ਬਦਲੇ ਵਿੱਚ ਉਹਨਾਂ ਲਈ ਕੋਈ ਵੱਡਾ ਕੰਮ ਕਰਾਂ ਤਾਂ ਜ਼ਿੰਦਗੀ ਵਿੱਚ ਕਿਸੇ ਦਿਨ ਮੈਂ ਉਹਨਾਂ ਨੂੰ ਕਹਿ ਸਕਾਂਗੀ ਕਿ ਮੈਂ ਵੀ ਤੁਹਾਡੇ ਲਈ ਕੁਝ ਕੀਤਾ ਸੀ ਮੈਂ ਇੱਕ ਦਿਨ ਆਪਣੀ ਮਾਂ ਦੇ ਘਰ ਮਿਲਣ ਆਈ ਸੀ ਜਦੋਂ ਅਚਾਨਕ ਮੇਰੀ ਤਬੀਅਤ ਵਿਗੜ ਗਈ ਉਹ ਮੈਨੂੰ ਡਾਕਟਰ ਕੋਲ ਲੈ ਗਈ ਮੇਰੀ ਮਾਂ ਨੇ ਕਿਹਾ ਕਿ ਚੰਗੀ ਖਬਰ ਹੈ ਤਾਂ ਮੈਂ ਆਪਣੀ ਮਾਂ ਨੂੰ ਕਿਹਾ ਕਿ ਕੋਈ ਚੰਗੀ ਖਬਰ ਨਹੀਂ ਹੈ ਮੈਂ ਸੋਚਿਆ ਕਿ ਮੈਂ ਕਮਜ਼ੋਰੀ ਕਾਰਨ ਬੇਹੋਸ਼ ਹੋ ਗਈ ਹਾਂ ਪਰ ਹੁਣ ਜਦੋਂ ਮੈਂ ਡਾਕਟਰ ਡਾਕਟਰ ਕੋਲ ਗਈ ਤਾਂ ਉਸਨੇ ਅਜਿਹੀਆਂ ਗੱਲਾਂ ਦੱਸ ਦਿੱਤੀਆਂ ਕਿ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਡਾਕਟਰ ਨੇ ਕਿਹਾ ਕਿ ਤੁਸੀਂ ਮਾਂ ਬਣਨ ਵਾਲੇ ਹੋ ਮੈਂ ਹੈਰਾਨ ਸੀ ਕਿਉਂਕਿ ਮੈਂ ਸਭ ਕੁਝ ਡਾਕਟਰ ਤੋਂ ਪੁੱਛਣ ਤੋਂ ਬਾਅਦ ਕੀਤਾ ਸੀ ਮੈਂ ਮਾਂ ਨਹੀਂ ਬਣ ਸਕਦੀ ਸੀ ਫਿਰ ਮੇਰੇ ਨਾਲ ਇਹ ਕਿਵੇਂ ਹੋ ਗਿਆ ਅਤੇ ਜੇਕਰ ਇਹ ਮੇਰੇ ਨਾਲ ਹੋਇਆ ਸੀ ਤਾਂ ਕਿ ਇਹ ਬੱਚਾ ਮੇਰੇ ਪਤੀ ਦਾ ਸੀ ਜੇ ਇਹ ਬੱਚਾ ਮੇਰੇ ਪਤੀ ਦਾ ਨਹੀਂ ਸੀ ਤਾਂ ਇਹ ਕਿਸ ਦਾ ਬੱਚਾ ਹੋ ਸਕਦਾ ਸੀ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਮੇਰਾ ਦਿਮਾਗ ਘੁੰਮ ਰਿਹਾ ਸੀ ਅਤੇ ਮੇਰੀ ਮਾਂ ਨੂੰ ਦੱਸਣ ਲੱਗੀ ਕਿ ਹੁਣ ਇਸ ਘਰ ਵਿੱਚ ਸਾਡੇ ਪੈਰ ਹੋਰ ਵੀ ਮਜ਼ਬੂਤ ਹੋ ਜਾਣਗੇ ਅਤੇ ਤੂੰ ਅਜਿਆ ਚਿਹਰਾ ਕਿਉਂ ਬਣਾ ਰਹੀ ਹੈ ਜਿਵੇਂ ਪਤਾ ਨਹੀਂ ਕੀ ਹੋ ਗਿਆ ਹੋਵੇ ਤਾਂ ਮੈਂ ਮਾਂ ਨੂੰ ਕਹਿਣ ਲੱਗੀ ਮਾਂ ਅਜਾ ਕੁਝ ਨਹੀਂ ਹੈ ਮੈਂ ਥੋੜਾ ਜਿਹਾ ਕਬੜਾ ਰਹੀ ਹਾਂ ਇਸ ਤੇ ਮਾਂ ਨੇ ਕਿਹਾ ਕਿ ਇਸ ਵਿੱਚ ਕੋਈ ਸਮੱਸਿਆ ਨਹੀਂ ਹੈ ਇਹ ਸਭ ਕੁਝ ਹੁੰਦਾ ਹੈ ਤੁਹਾਡਾ ਇਹ ਪਹਿਲੀ ਵਾਰ ਹੈ ਦੂਜੇ ਬੱਚੇ ਵਿੱਚ ਇਹ ਆਦਤ ਬਣ ਜਾਵੇਗੀ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਆਪਣੇ ਪਤੀ ਨੂੰ ਕੀ ਦੱਸਾਂ ਅਤੇ ਘਰ ਵਿੱਚ ਆਪਣੀ ਸੱਸ ਨਾਲ ਕੀ ਗੱਲ ਕਰਾਂ ਉਸ ਤੋਂ ਬਾਅਦ ਮੈਂ ਆਪਣੀ ਮਾਂ ਦੇ ਘਰ ਤੋਂ ਵਾਪਸ ਆਪਣੇ ਘਰ ਆ ਗਈ ਡਾਕਟਰ ਦੀ ਰਿਪੋਰਟ ਮੇਰੇ ਸਮਾਨ ਵਿੱਚ ਰੱਖੀ ਹੋਈ ਸੀ ਅਤੇ ਜਦੋਂ ਮੇਰੇ ਪਤੀ ਨੇ ਰਿਪੋਰਟ ਦੇਖੀ ਤਾਂ ਇਹ ਅੱਜ ਦੀ ਹੀ ਸੀ ਉਹ ਮੈਨੂੰ ਪੁੱਛਣ ਲੱਗਾ ਕਿ ਤੁਸੀਂ ਮੈਨੂੰ ਅਜੇ ਤੱਕ ਇਹ ਕਿਉਂ ਨਹੀਂ ਦੱਸਿਆ ਕਿ ਤੁਸੀਂ ਮਾਂ ਬਣਨਾ ਚਾਹ ਰਹੇ ਹੋ ਤਾਂ ਮੈਂ ਉਸ ਨੂੰ ਕਿਹਾ ਕਿ ਮੈਨੂੰ ਵੀ ਅੱਜ ਹੀ ਪਤਾ ਲੱਗਾ ਇਹ ਸੁਣ ਕੇ ਉਹ ਬਹੁਤ ਖੁਸ਼ ਹੋਇਆ ਉਸ ਨੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਮੇਰੀ ਸੱਸ ਹਰਾਨੀ ਨਾਲ ਮੇਰੇ ਵੱਲ ਦੇਖਣ ਲੱਗੀ ਅਤੇ ਫਿਰ ਜਿਵੇਂ ਹੀ ਉਸ ਨੂੰ ਮੌਕਾ ਮਿਲਿਆ ਉਸ ਨੇ ਕਿਹਾ ਮੈਂ ਤਾਂ ਇਨਕਾਰ ਕਰ ਦਿੱਤਾ ਸੀ ਫਿਰ ਇਹ ਸਭ ਕਿਵੇਂ ਹੋ ਗਿਆ ਇਸ ਲਈ ਮੈਂ ਉਸ ਨੂੰ ਕਿਹਾ ਕਿ ਮੈਂ ਉਹੀ ਕੀਤਾ ਜੋ ਡਾਕਟਰ ਨੇ ਮੈਨੂੰ ਕਿਹਾ ਪਰ ਮੈਨੂੰ ਨਹੀਂ ਪਤਾ ਕਿ ਇਹ ਸਭ ਕਿਵੇਂ ਹੋਇਆ ਪਰ ਉਹ ਬਹੁਤ ਪਰੇਸ਼ਾਨ ਹੋ ਗਈ ਅਤੇ ਮੈਂ ਸੋਚਿਆ ਕਿ ਅੱਜ ਰਾਤ ਉਹ ਮੈਨੂੰ ਕੰਮ ਤੇ ਨਹੀਂ ਬੁਲਾਵੇਗੀ ਕਿਉਂਕਿ ਉਸ ਨੂੰ ਪਤਾ ਹੈ ਕਿ ਮੈਂ ماں ਬਣਨ ਜਾ ਰਹੀ ਹਾਂ ਪਰ ਮੈਂ ਹੈਰਾਨ ਸੀ ਕਿਉਂਕਿ ਮੇਰੀ ਸੱਸ ਨੇ ਮੈਨੂੰ ਬੁਲਾਇਆ ਤੇ ਮੈਂ ਉਸ ਨੂੰ ਕਿਹਾ ਕਿ ਮੈਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਜੇ ਮੈਂ ਇੰਨੀ ਮਿਹਨਤ ਕਰਦੀ ਹਾਂ ਤਾਂ ਮੇਰੇ ਬੱਚੇ ਨੂੰ ਖਤਰਾ ਹੋ ਸਕਦਾ ਹੈ ਸਾਸਨੇ ਕਹਿਆ ਕਿ ਅਜਾ ਕੋਈ ਨਹੀਂ ਹੋਵੇਗਾ ਤੁਸੀਂ ਆਰਾਮ ਨਾਲ ਕੰਮ ਕਰੋ ਮੈਂ ਉਸ ਦੇ ਮੂੰਹੋਂ ਇਹ ਸੁਣ ਕੇ ਹੈਰਾਨ ਰਹਿ ਗਈ ਕਿ ਮੇਰੀ ਸੱਸ ਨੂੰ ਮੇਰੀ ਬਿਲਕੁਲ ਵੀ ਪਰਵਾਹ ਨਹੀਂ ਸੀ ਅੱਜ ਵੀ ਉਹ ਮੇਰੇ ਤੋਂ ਕੰਮ ਕਰਵਾਉਣਾ ਚਾਹੁੰਦੀ ਸੀ ਹੁਣ ਮੇਰੇ ਮਨ ਵਿੱਚ ਖਤਰੇ ਦੀ ਕੰਟੀ ਵੱਜਣ ਲੱਗੀ ਮੇਰੀ ਸੱਸ ਮੇਰੇ ਤੋਂ ਇਹ ਸਭ ਕਿਉਂ ਕਰਵਾ ਰਹੀ ਸੀ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਅਜੇ ਤੱਕ ਕਮਰਾ ਇੰਨਾ ਵੱਡਾ ਨਹੀਂ ਸੀ ਬਣਿਆ ਕਿ ਕੋਈ ਵਿਅਕਤੀ ਇਸ ਕਮਰੇ ਵਿੱਚ ਲੁਕ ਸਕੇ ਇਹ ਸੰਭਵ ਨਹੀਂ ਸੀ ਹੁਣ ਮੈਂ ਸੋਚ ਲਿਆ ਸੀ ਕਿ ਮੈਂ ਕੀ ਕਰਨਾ ਹੈ ਅਗਲੇ ਦਿਨ ਕੰਮ ਕੀਤਾ ਤੇ ਮਨ ਵਿੱਚ ਇੱਕ ਯੋਜਨਾ ਬਣਾਈ ਜੂਸ ਪੀਣ ਤੋਂ ਪਹਿਲਾਂ ਮੈਂ ਆਪਣਾ ਫੋਨ ਅਜੀ ਥਾਂ ਤੇ ਲੁਕੋ ਦਿੱਤਾ ਕਿ ਜਿੱਥੇ ਮੈਂ ਖੜੀ ਸੀ ਉਥੋਂ ਫੋਨ ਵਿੱਚ ਸਾਪ ਦਿਖਾਈ ਦੇ ਰਿਹਾ ਸੀ ਅਤੇ ਕੈਮਰਾ ਆਨ ਕਰ ਦਿੱਤਾ ਜਿਵੇਂ ਹੀ ਮੈਂ ਜੂਸ ਪੀਤਾ ਸਭ ਕੁਝ ਉਸੇ ਤਰ੍ਹਾਂ ਹੋ ਰਿਹਾ ਸੀ ਜਿਵੇਂ ਹਰ ਰੋਜ਼ ਹੁੰਦਾ ਸੀ ਮੈਂ ਗੱਲ ਕਰਦੇ ਹੋਏ ਉਥੋਂ ਆਪਣਾ ਫੋਨ ਚੁੱਕਿਆ ਅਤੇ ਉਹਨਾਂ ਨੂੰ ਪਤਾ ਨਾ ਲੱਗਣ ਦਿੱਤਾ ਅਤੇ ਫਿਰ ਮੈਂ ਆਪਣੇ ਕਮਰੇ ਵਿੱਚ ਚਲੀ ਗਈ ਮੇਰਾ ਦਿਲ ਬੁਰੀ ਤਰ੍ਹਾਂ ਨਾਲ ਧੜਕ ਰਿਹਾ ਸੀ ਪਤਾ ਨਹੀਂ ਮੋਬਾਈਲ ਵਿੱਚ ਕੀ ਰਿਕਾਰਡ ਹੋ ਗਿਆ ਹੋਵੇਗਾ ਮੈਂ ਆਪਣੇ ਕਮਰੇ ਵਿੱਚ ਆ ਕੇ ਦਰਵਾਜ਼ਾ ਬੰਦ ਕਰ ਲਿਆ। ਪਤੀ ਵੀ ਘਰ ਨਹੀਂ ਸੀ। ਮੋਬਾਈਲ ਵਿੱਚ ਵੀਡੀਓ ਚਲਾਉਂਦੇ ਸਮੇਂ ਮੇਰੇ ਹੱਥ ਕੰਬ ਰਹੇ ਸਨ ਕਿਉਂਕਿ ਕੁਝ ਤਾਂ ਗਲਤ ਸੀ। ਮੈਂ ਵੀਡੀਓ 'ਚ ਦੇਖਿਆ ਕਿ ਜਿਵੇਂ ਹੀ ਮੈਂ ਜੂਸ ਦਾ ਗਲਾਸ ਪੀਤਾ ਮੈਨੂੰ ਚੱਕਰ ਆ ਗਿਆ ਅਤੇ ਜ਼ਮੀਨ ਤੇ ਡਿੱਗ ਪਈ। ਮੇਰੀ ਸੱਸ ਨੇ ਮੈਨੂੰ ਇੱਕ ਪਾਸੇ ਵੱਲ ਧੱਕ ਦਿੱਤਾ ਜਿਵੇਂ ਮੈਂ ਕੋਈ ਇਨਸਾਨ ਨਹੀਂ ਹੋ ਰਹੀ ਹਾਂ। ਫਿਰ ਇੱਕ ਆਦਮੀ ਉੱਥੇ ਆਇਆ ਅਤੇ ਮੇਰੀ ਸੱਸ ਨਾਲ ਗੱਲ ਕਰਨ ਲੱਗਿਆ। ਫਿਰ ਉਸਨੇ ਮੇਰੀ ਸੱਸ ਨੂੰ ਪੈਸੇ ਦੇ ਦਿੱਤੇ ਅਤੇ ਫਿਰ ਕਮਰੇ ਵੱਲ ਦੇਖਿਆ ਤੇ ਉਹ ਬੰਦਾ ਉਥੋਂ ਚਲਾ ਗਿਆ ਮੈਂ ਕੁਝ ਸਮਝ ਨਹੀਂ ਸਕੇ ਮੈਂ ਉਸ ਆਦਮੀ ਨੂੰ ਜਾਣਦੇ ਵੀ ਨਹੀਂ ਸੀ ਇਸ ਲਈ ਜਦੋਂ ਮੈਂ ਇਹ ਗੱਲ ਆਪਣੇ ਪਤੀ ਨੂੰ ਦੱਸੀ ਤਾਂ ਮੇਰੇ ਪਤੀ ਵੀ ਇਹ ਸੁਣ ਕੇ ਬਹੁਤ ਹਰਾਨ ਹੋਏ ਮੈਂ ਉਸ ਨੂੰ ਵੀਡੀਓ ਵੀ ਦਿਖਾਈ ਉਹ ਉਸ ਆਦਮੀ ਨੂੰ ਜਾਣਦਾ ਸੀ ਉਸ ਨੇ ਦੱਸਿਆ ਕਿ ਇਹ ਮੇਰਾ ਵੱਡਾ ਭਰਾ ਹੈ ਜਿਸ ਨੂੰ ਮੇਰੇ ਪਿਤਾ ਨੇ ਘਰੋਂ ਕੱਢ ਦਿੱਤਾ ਸੀ ਕਿਉਂਕਿ ਉਸ ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ ਸੀ ਅਤੇ ਆਪਣੀ ਪਤਨੀ ਨਾਲ ਮਿਲ ਕੇ ਸਾਡੇ ਘਰ ਚੋਰੀਆਂ ਵੀ ਕੀਤੀਆਂ ਸਨ ਜਿਸ ਕਾਰਨ ਪਿਤਾ ਜੀ ਨੇ ਉਸ ਨੂੰ ਘਰੋਂ ਕੱਢ ਦਿੱਤਾ ਸੀ ਮੇਰੇ ਪਤੀ ਨੇ ਕਿਹਾ ਮੈਂ ਸਮਝ ਉਸ ਨੇ ਆਪਣੇ ਭਰਾ ਨਾਲ ਵੀ ਗੱਲ ਕੀਤੀ ਤਾਂ ਸਾਰਾ ਮਾਮਲਾ ਸਾਹਮਣੇ ਆਇਆ ਉਹ ਮਾਮਲਾ ਇਹ ਸੀ ਕਿ ਮੇਰੀ ਸੱਸ ਦੇ ਨਾਂ ਤੇ ਬਹੁਤ ਸਾਰੀ ਜਾਇਦਾਦ ਸੀ ਜੋ ਮੇਰੇ ਜੀਵਨ ਕਾਲ ਦੌਰਾਨ ਮੇਰੀ ਸੱਸ ਦੀ ਸੀ ਅਤੇ ਉਹਨਾਂ ਦੇ ਮਰਨ ਤੋਂ ਬਾਅਦ ਇਹ ਉਹਨਾਂ ਦੇ ਵੱਡੇ ਪੁੱਤਰ ਦੀ ਹੋ ਜਾਂਦੀ ਇਸ ਕਰਕੇ ਮੇਰੀ ਸੱਸ ਆਪਣੇ ਇੱਕ ਕਮਰੇ ਵਿੱਚ ਇੱਕ ਖੂਫੀਆ ਕਮਰਾ ਬਣਾ ਕੇ ਸਦਾ ਲਈ ਉੱਥੇ ਹੀ ਰਹਿਣਾ ਚਾਹੁੰਦੀ ਸੀ ਉਹ ਦੁਨੀਆ ਦੇ ਲੋਕਾਂ ਦੇ ਸਾਹਮਣੇ ਇਹ ਸਾਬਤ ਕਰਨਾ ਚਾਹੁੰਦੀ ਸੀ ਕਿ ਉਹ ਇਸ ਦੁਨੀਆ 'ਚ ਨਹੀਂ ਹੈ ਅਤੇ ਇਸ ਕੰਮ ਦੇ ਪਿੱਛੇ ਮੇਰਾ ਜੇਠ ਸੀ ਜਿਸ ਨੇ ਮੇਰੀ ਸੱਸ ਨੂੰ ਉਕਸਾਇਆ ਸੀ ਉਹ ਉਹਨਾਂ ਨੂੰ ਮੇਰਾ ਮੂੰਹ ਬੰਦ ਕਰਨ ਲਈ ਪੈਸੇ ਵੀ ਦੇ ਰਿਹਾ ਸੀ ਕਿਉਂਕਿ ਮੇਰੇ ਸਹੁਰੇ ਦੇ ਜਾਣ ਤੋਂ ਬਾਅਦ ਮੇਰੇ ਪਤੀ ਦਾ ਕਾਰੋਬਾਰ ਠੀਕ ਨਹੀਂ ਚੱਲ ਰਿਹਾ ਸੀ ਮੇਰਾ ਜੇਠ ਮੇਰੇ ਪਤੀ ਤੋਂ ਆਪਣਾ ਹਿੱਸਾ ਮੰਗ ਰਿਹਾ ਸੀ ਅਤੇ ਜਦੋਂ ਉਸ ਨੂੰ ਆਪਣਾ ਹਿੱਸਾ ਨਹੀਂ ਮਿਲਿਆ ਤਾਂ ਗੁੱਸੇ ਵਿੱਚ ਆ ਕੇ ਉਸ ਨੇ ਇਹ ਸਭ ਕੁਝ ਕੀਤਾ ਤੇ ਮੈਨੂੰ ਇਸ ਸਭ ਲਈ ਵਰਤਿਆ ਜੋ ਬੱਚਾ ਮੇਰੀ ਕੋਖ ਵਿੱਚ ਸੀ ਉਹ ਮੇਰੇ ਪਤੀ ਦਾ ਹੀ ਸੀ ਅਤੇ ਕਿਸੇ ਤਰ੍ਹਾਂ ਕੁਦਰਤ ਦੁਆਰਾ ਇਸ ਸੰਸਾਰ ਵਿੱਚ ਆਉਣਾ ਉਸ ਦੀ ਕਿਸਮਤ ਵਿੱਚ ਸੀ ਇਸ ਲਈ ਉਹ ਆਇਆ ਮੇਰੇ ਪਤੀ ਨੇ ਮੇਰੀ ਸੱਸ ਨਾਲ ਗੱਲ ਕੀਤੀ ਅਤੇ ਕਿਹਾ ਕਿ ਤੁਸੀਂ ਮੇਰੀ ਭੋਲੀ ਭਾਲੀ ਪਤਨੀ ਨੂੰ ਵਰਤਿਆ ਅਤੇ ਮੇਰਾ ਵਿਆਹ ਕਰਵਾ ਦਿੱਤਾ ਜੋ ਤੁਸੀਂ ਇਹ ਕੰਮ ਕਰਵਾ ਸਕੋ ਕਿਉਂਕਿ ਜੇਕਰ ਇਹ ਕੰਮ ਕਿਸੇ ਹੋਰ ਤੋਂ ਕਰਵਾਉਂਦੇ ਤਾਂ ਤੁਹਾਨੂੰ ਵੀ ਡਰ ਰੈਂਦਾ ਅਤੇ ਇਸ ਲਈ ਤੁਸੀਂ ਉਸ ਨੂੰ ਵਰਤਿਆ ਜਦੋਂ ਉਸ ਦੀ ਹਾਲਤ ਇਹੋ ਜਿਹੀ ਸੀ ਮੇਰੇ ਪਤੀ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਨਹੀਂ ਰਾਂਗਾ ਮੇਰੇ ਪਤੀ ਨੇ ਘਰ ਅਤੇ ਕਾਰੋਬਾਰ ਦੋਵਾਂ ਦੀ ਵੰਡ ਕੀਤੀ ਅਤੇ ਆਪਣੇ ਆਪ ਨੂੰ ਵੱਖ ਕਰ ਲਿਆ ਮੈਂ ਆਪਣੀ ਸੱਸ ਨਾਲ ਖੁੱਲ੍ਹ ਕੇ ਗੱਲ ਵੀ ਨਹੀਂ ਕੀਤੀ ਸੀ ਮੈਂ ਇਹ ਵੀ ਨਹੀਂ ਪੁੱਛਿਆ ਕਿ ਉਸ ਨੇ ਮੈਨੂੰ ਕਿਸ ਲਈ ਸਜ਼ਾ ਦਿੱਤੀ ਉਸ ਨੇ ਮੈਨੂੰ ਇਸ ਤਰ੍ਹਾਂ ਕਿਉਂ ਵਰਤਿਆ ਬਾਅਦ ਵਿੱਚ ਪਤਾ ਲੱਗਾ ਕਿ ਮੇਰੀ ਸੱਸ ਦੇ ਨਾਂ ਤੇ ਕਰੋੜਾਂ ਦੀ ਹਦਾ ਹੈ ਸ਼ਾਇਦ ਇਸੇ ਲਈ ਉਹ پاگل ਹੋ ਗਈ ਸੀ ਦੋਸਤੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ